ਇਹ ਗੱਲ ਨਾ ਕਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਇਸ ਟਾਈਮ ਬੱਬੇ ਬਾਈ ਦੇ ਘਰ ਦੇ ਵਿੱਚ ਮੈਂ ਮੌਜੂਦ ਆ ਤੇ ਦੋ ਜਾਨਵਰ ਬਾਈ ਹੁਣਿਆਂ ਦੇ ਕੋਲ ਆ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੇ ਆ। ਇੱਕ ਤਾਂ ਜੇ ਕੱਟੀ ਲੈਣੀ ਆ ਨਾ ਪੂਰੀ, ਪਹਿਲਾਂ ਤਾਂ ਹੁਣੇ ਆਪਣੇ ਕੈਂਸਲ ਕਰੋ ਗੱਲ, ਫਿਰ ਹੋਊਗਾ ਹੱਲ। ਤੋਕੜ ਮੈਂ ਲੈ ਕੇ ਆ ਗਿਆ, ਬਣੀ ਆ ਪਤਾ ਨਹੀਂ ਨਹੀਂ ਬਣੀ, ਪਰ ਝੋਟੀ ਦਾ ਪਿੱਠ ਪੁੜਾ, ਖੜਨੀ ਖੁੜਨੀ, ਨੈਣ ਨਕਸ਼, ਬਿਊਟੀ ਬਾ ਕਮਾਲ ਆ। ਕਰਦੇ ਆ ਗੱਲਬਾਤ, ਬਾਕੀ ਮੈਂ ਬਾਹਲੀ ਤਾਰੀਫ ਨਹੀਂ ਕਰਨੀ, ਪੈਸੇ ਇਹਨਾਂ ਨੇ ਵੱਟ ਜਾਣੇ, ਤਾਰੀਫ ਮੈਂ ਕਰਦਾ ਰਹਿ ਜਾਂਦਾ। ਆਓ ਕਰਦੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਬਾਈ, ਸਭ ਵਧੀਆ ਬਾਈ, ਸਾਰੇ ਵਧੀਆ।
ਸਿਹਤਾਂ ਤੇ ਪਰਿਵਾਰ ਬਾਈ, ਹੋਰ ਘਰ ਪਰਿਵਾਰ ਤੇ ਬਾਈ ਬਲਵੀਰ ਵੀਰੇ ਸਤਿ ਸ਼੍ਰੀ ਅਕਾਲ ਬਾਈ। ਹਾਂ, ਉੱਚੀ ਬੋਲ ਮਾੜਾ ਜਿਹਾ।
ਸਤਿ ਸ਼੍ਰੀ ਅਕਾਲ ਬਈ।
ਹਾਂ ਠੀਕ ਠਾਕ ਰਹਿਣਾ ਨਾ, ਤੇਰਾ ਜ਼ਰੂਰੀ ਆ, ਤੂੰ ਸਾਂਭਦਾ ਵਾ ਤਾਂ ਇਹਦਾ ਹਨਾ, ਇਹਨਾਂ ਨੇ ਤਾਂ ਪੈਸੇ ਵੱਟਣੇ, ਮੈਂ ਤੇਰਾ ਜ਼ਿਕਰ ਜ਼ਰੂਰ ਕਰਾਂ ਮੈਂ ਹਨਾ ਬਾਈ।
ਠੀਕ ਹੈ ਠੀਕ ਹੈ ਬਾਈ।
ਹਾਂ ਹੋਰ ਫਿਰ ਠੀਕ ਠਾਕ ਆ ਭਰਾ, ਘਰੇ ਪਰਿਵਾਰ ਵੀਰੇ?
ਹਾਂਜੀ ਹਾਂਜੀ, ਸਾਰੇ ਵਧੀਆ ਬਾਈ।
ਬਾਪੂ ਅੱਜ ਕਿੱਧਰ ਲਵਾਤੀ ਹਾਜ਼ਰੀ?
ਉਹ ਮਾੜਾ ਜਿਹਾ ਕੰਮ ਸੀਗਾ, ਉਹਨੂੰ ਉਹ ਬਾਹਰ ਚੱਲ ਗਿਆ।
ਕਿ ਬਾਹਰ ਚਲਾ ਗਿਆ ਕੈਨੇਡਾ ਕਨੂਡਾ ਕਿ ਵੈਸੇ ਇੱਥੇ ਨੇੜੇ?
ਨਹੀਂ ਨਹੀਂ, ਇੱਥੇ ਲੱਗ ਹੀ ਗਿਆ।
ਅੱਛਾ ਠੀਕ ਹੈ, ਬਾਹਰ ਵੀ ਕਈ ਤਰ੍ਹਾਂ ਦਾ ਨਾ ਹੁਣ ਭਰਾਵਾ, ਬਾਹਰ ਵਾਲਾ ਫਿਰ ਨਿਊਜ਼ੀਲੈਂਡ ਨੂੰ ਵੀ ਚਲਾ ਜਾਂਦਾ, ਇੱਥੇ ਵੀ ਐਸੇ ਸੰਗ ਦਾ ਕਾਹਦਾ ਖੁੱਲ ਕੇ ਜੇ ਬੋਲ ਕੁਛ ਨਹੀਂ।
ਹਾਂ ਸਹੀ ਗੱਲ ਹੈ। ਨਹੀਂ ਨਹੀਂ, ਖੁੱਲ੍ਹ ਕੇ ਹੀ ਬੋਲੀ ਜਾਂਦੇ ਆ, ਚੱਲ।
ਹਾਂ ਅੱਛਾ, ਪਹਿਲੇ ਨੰਬਰ ਤੇ ਜਿਹੜੀ ਮੱਝ ਬੂਰੀ, ਕਿੰਨਵਾਂ ਸੂਆ ਝੋਟੀ ਹੈ ਵੀਰੇ?
ਹਾਂਜੀ, ਇਹ ਬਈ ਦੂਜੇ ਸੂਏ ਸੂਣਾ ਇਹਨੇ।
ਦੂਜੇ ਸੂਏ ਸੂਣਾ ਨੇ ਤੇ ਬਣੀ ਹੋਈ ਹੈ ਬਾਈ
ਹਾਂ, ਤੇ ਇਹ ਗੱਭਣ, ਹਾਂ ਇਹ ਬਣੀ ਵੀ 28 ਦਿਨਾਂ ਦੀ ਬਣੀ ਵੀ ਆ ਤੇ ਇਹ ਥੱਲੇ 6 ਕਿਲੋ ਦੁੱਧ ਆ ਹੁਣ।
28 ਦਿਨਾਂ ਦੀ ਬਣੀ, 6 ਕਿਲੋ ਦੁੱਧ।
ਹਾਂ, ਮਿਲ ਤੇ ਬਈ ਥਾਪੀ ਤੇ।
ਮਿਲਦੀ ਮੁਲਦੀ ਕਿਵੇਂ ਪੁੱਤ? ਐਂ ਹੀ ਬਹਿ ਜਾ ਥੱਲੇ।
ਹਾਂ
ਠੀਕ ਆ ਬਾਈ ਫਿਰ। ਤੇ ਵੀਰੇ ਯਾਰ ਮੈਂ ਚੰਗੀ ਆ ਤੇਰੀ ਹਨਾ, ਤੇ ਕਿੰਨੇ ਦੀ ਦੇ ਦੇਗਾ ਬਾਈ?
ਹਾਂ, ਯਾਰ ਮੁੱਲ ਫੋਨ ਤੇ ਹੀ ਕਰਾਂਗੇ, ਐਵੇਂ ਤੈਨੂੰ ਕਹੀਏ, ਮੈਨੂੰ ਤਾਂ ਮੁੱਲ ਵੀ ਨਹੀਂ ਪਤਾ ਤੇ ਬਾਪੂ ਨੂੰ ਹੀ ਪਤਾ।
ਠੀਕ ਆ, ਉਹ ਮੁੱਲ ਬਾਪੂ ਨੇ ਕਰਨੇ, ਤੂੰ ਤਾਂ ਤੋਰ ਕੇ ਤਾਂ ਵਿਖਾ ਦੇ ਫਿਰ।
ਹਾਂ ਹਾਂ, ਮੁੱਲ ਬਾਪੂ ਨੇ। ਹਾਂ, ਤੋਰ ਕੇ ਵਿਖਾ ਦਿੰਨੇ।
ਹਾਂ ਕੱਢੀ ਬਾਹਰੋਂ, ਝੋਟੀ ਚੰਗੀ ਆ ਯਾਰ, ਘਰੇ ਰੱਖਣ ਵਾਲੇ ਬੰਦੇ ਲਈ ਹਨਾ ਚੀਜ਼ ਗਹਿਣਾ ਜਿਹੜੀ ਗੱਲ ਆ। ਚਲੋ ਪੈਸੇ ਤਾਂ ਲੱਗਣਗੇ ਹੀ, ਪਰ ਬਾਹਲੇ ਵੀ ਨਾ ਲਾਇਓ ਹੁਣ, ਇਹਨਾਂ ਸੋਚੋ ਸਾਬੇ ਨੇ ਕਹਿਦਾ ਤੇ ਤੁਸੀਂ ਵੀ ਚੌੜੇ ਹੋ ਜਾਓ। ਹਾਂ ਨਹੀਂ ਠੀਕ ਆ, ਥੋੜਾ ਜਿਹਾ ਲੇਵਾ ਘੱਟ ਦਿਖਾਉਂਦੀ ਹੈ ਹਨਾ
ਲੇਵਾ ਇਹ ਬੰਦ ਲੇਵੇ ਦੀ ਆ ਤੇ ਪਰ ਇਹਨੇ ਦੁੱਧ ਪਹਿਲੇ ਸੂਏ 12-13 ਲੀਟਰ ਦਿੱਤਾ ਸੀਗਾ।
ਜੀ। ਝੋਟੀ ਪਿੱਛੋਂ ਪੁੱਛੋ ਬੜੀ ਚੰਗੀ ਆ ਯਾਰ ਹਨਾ।
ਹਾਂ,
ਲਿਆ ਬਾਈ ਮੋੜ ਦਾ, ਚਾਰ ਦੰਦ ਆ।
ਬਾਕੀ ਇਹ ਚਾਰ ਦੰਦ ਆ ਹਜੇ। ਹੂੰ
ਆਹੋ ਕੀ ਮਾੜੀ ਆ ਬਾਈ ਹਨਾ, ਤਿਆਰ ਕਰਨ ਵਾਲੇ ਬੰਦੇ ਨੂੰ।
ਹੂੰ ਸਹੀ ਗੱਲ।
ਨਹੀਂ ਠੀਕ ਆ, ਓਕੇ ਦੀ ਰਿਪੋਰਟ ਆ ਜਮਾ ਬਾਈ। ਬੰਨ ਦੇ ਵੀਰੇ ਯਾਰ। 6 ਕਿਲੋ ਦੁੱਧ ਆ ਹੈ, ਥਾਪੀ ਮਾਰ ਤੇ ਬਹਿ ਜਾ ਤੇ ਚੋ ਕੇ ਲੈ ਜਾ।
ਹਾਂ, 6 ਕਿਲੋ।
ਕੋਈ ਟੀਕਾ ਟੱਲਾ ਤਾਂ ਨਹੀਂ ਲਵਾਉਂਦੀ?
ਤੇ ਨਾ ਨਾ, ਇੱਕ ਇਹਦੇ ਨਾਲ ਕੱਟੀ ਸੀਗੀ ਯਾਰ, ਕੱਟੀ ਉਹਨਾਂ ਨੇ ਲਾ ਲਈ, ਕੱਟੀ ਚਿੱਟੀ ਸੀਗੀ ਤੇ ਕੱਟੀ ਉਹ ਕਹਿੰਦੇ ਨਹੀਂ ਦੇਣੀ ਅਸੀਂ।
ਹਾਂ ਹਾਂ, ਚਿੱਟੀ ਕੱਟੀ ਸੀ,
ਹਾਂ, ਚਿੱਟੀ ਕੱਟੀ ਸੀਗੀ, ਬਹੁਤ ਚੰਗੀ।
ਤੂੰ ਲੈ ਆਉਂਦਾ ਯਾਰ,
ਉਹ ਯਾਰ ਦਿੱਤੀ ਨਹੀਂ ਉਹਨਾਂ ਨੇ, ਵੀਡੀਓ ਹੈਗੀ ਆਪਣੇ ਕੋਲੇ ਕੱਟੀ ਦੀ।
ਤੂੰ ਬਹਿ ਜਾਂਦਾ ਉੱਥੇ ਰੋਣ ਲੱਗ ਪੈਣਾ, ਦੇ ਦੇਣੀ ਉਹਨਾਂ ਨੇ। ਲੈ ਮੈਂ ਲੈ ਕੇ ਆਇਆ, ਮੈਂ ਰੋਣ ਲੱਗ ਪਈ ਇੱਕ ਘਰੇ, ਮੈਂ ਲੈ ਕੇ ਹੀ ਜਾਣੀ, ਉਹਦੀ ਦੇਤੀ ਉਹਨਾਂ ਨੇ।
ਅੱਛਾ,
ਤੇ ਰੇਟ ਬਾਈ ਫਿਰ ਦੱਸ ਦਿਆ ਨਾ ਕਰ ਯਾਰ।
ਰੇਟ ਯਾਰ ਬਾਪੂ ਨਹੀਂ ਪਤਾ, ਤੈਨੂੰ ਮੈਂ ਕਹੀ ਨਾ ਫੋਨ ਤੇ ਹੀ ਕਰਾਂਗੇ।
ਅੱਛਾ, 2 ਨੰਬਰ ਤੇ ਝੋਟੀ ਆ ਜਿਹੜੀ ਬਾਈ,
ਇਹ ਬਾਈ ਧਨੌਲੇ ਮੇਲੇ ਦੀ ਵਿਨਰ ਅੱਜ ਚੌਥੇ ਨੰਬਰ ਤੇ ਆਈ ਸੀਗੀ।
ਚੌਥੇ ਨੰਬਰ ਤੇ।
ਹਾਂਜੀ, ਇਹ ਕੈਪਟਨ ਦੀ ਆਪ ਆ ਬਾਈ।
ਕਿਹੜੇ ਸੀਮਨ ਦੀ ਆ ਪੁੱਤ ਇਹ? ਕੈਪਟਨ ਦੀ ਆਪ।
ਹਾਂਜੀ, ਸਟਾਰ ਤੋਂ ਗੱਭਣ ਆ।
ਤੇ ਕਿੰਨੇ ਚਿਰ ਦੀ ਬਾਈ?
ਗੱਭਣ ਬਈ ਇਹ ਹੋਈ ਗਈ ਉਹ 3.5 ਤੋਂ 4 ਮਹੀਨਿਆਂ ਦੇ ਵਿੱਚ ਵਿੱਚ।
ਚੈੱਕ ਪਾਸ ਆ?
ਚੈੱਕ ਪਾਸ, ਆਪਦੀ ਚੈੱਕ ਕਰਾ ਕੇ ਲੈ ਜਾਵੇ ਅਗਲਾ।
ਕਿਆ ਬਾਤ ਆ ਬਾਈ। ਠੀਕ ਹੈ, ਕੱਢੀ ਬਾਹਰ ਨੂੰ ਬਾਈ ਇੱਕ ਵਾਰੀ ਤੋਰ ਫਿਰ।
ਆ
4 ਦੰਦ ਦੀ ਇਹ?
ਨਹੀਂ ਨਹੀਂ, ਇਹ ਤਾਂ ਬਈ ਦੋ ਦੰਦ ਆ ਇਹ, ਜਾਣੀ ਕਿ ਦੋ ਦਿਨ ਚੱਕੇ ਹੀ ਆ ਇਹਦਾ ਤੁਹਾਡੇ।
2 ਦੰਦ ਆ, ਦੋ ਦੇ ਚੱਕੇ ਹੀ ਆ।
ਹਾਂ
ਕੱਟੀ ਦਾ ਜਿਹੜਾ ਫਿਰ ਗੱਭਣ ਆ, ਫਿਰ ਤਾਂ ਕਮਾਲ ਆ ਯਾਰ।
ਹਾਂਜੀ,
ਤੇ ਇਹ ਕਿੰਨੇ ਦੀ ਦੇਂਗਾ ਯਾਰ?
ਇਹ ਵੀ ਫੋਨ ਤੇ ਹੀ ਕਰਾਂਗੇ ਯਾਰ।
ਐ ਨਾ ਕਰ ਯਾਰ, ਦੱਸ ਕੁਛ ਕੱਲ੍ਹ ਨੂੰ ਤਿਆਰ ਕਰਕੇ ਫਿਰ ਤੁਹਾਨੂੰ ਦੇ।
ਨਹੀਂ ਨਹੀਂ, ਫੋਨ ਤੇ ਹੀ ਕਰਾਂਗੇ। ਇਹ ਧਨੌਲੇ ਮੇਲੇ ਜਦੋਂ ਇਹਨੇ ਰਿੰਗ ਸੀਗਾ ਇਹਦਾ, ਉਦੋਂ ਇੱਕ ਦਿਨ ਪਹਿਲਾਂ ਇਹਨੇ ਰਾਤ ਨੂੰ ਦੰਦ ਸਿੱਟੇ ਆ।
ਹਾਏ ਹਾਏ ਹਾਏ, ਕਿੱਦੇ ਤਾਂ ਖੀਰੀਆਂ 'ਚ ਲੜਨਾ ਹੀ ਨੇ ਹਨਾ।
ਹਾਂ, ਨਹੀਂ ਤਾਂ ਇਹਨੇ ਖੀਰੀਆਂ ਇਹ ਫਿਰ ਲੜਨਾ ਸੀਗਾ।
ਇਹ ਵੀ ਹੋ ਜਾਂਦਾ ਕਈ ਵਾਰੀ, ਉਹ ਦੰਦ ਲੱਗ ਲੁੱਗ ਨਹੀਂ ਜਾਂਦਾ ਯਾਰ, ਜਿਵੇਂ ਲੈ ਲੂ ਕੇ ਲੱਗ ਜੇ ਹੈ।
ਹਾਂਜੀ, ਨਹੀਂ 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 ਬਾਈ, ਨਹੀਂ ਨਹੀਂ, ਥੱਲੋਂ ਥੱਲੋਂ ਬਹੁਤ ਚੰਗੀ ਆ ਝੋਟੀ।
ਨਹੀਂ ਕੋਈ ਆਉਂਦੀ ਹੋਵੇ ਮੰਨ ਲਾ, ਜਿਵੇਂ ਫੈਵੀਕਵਿਕ ਕਹਿ ਦਿੰਦੇ ਆਪਾਂ ਹੈਂ ਯਾਰ, ਇਹ ਗੱਲ ਤਾਂ ਮਾੜੀ ਫਿਰ, ਇੱਕ ਦਿਨ ਦੇ ਲਈ ਇਹਦੇ ਵਾਸਤੇ 2 ਦਿਨ ਰੁਕ ਜਾਂਦੀ ਹੈ ਨਾ।
ਨਹੀਂ ਨਹੀਂ ਬਾਈ, ਨਹੀਂ ਨਹੀਂ ਯਾਰ।
ਚੱਲ ਕੋਈ ਨਾ, ਇਹ ਕਿਹੜਾ ਬੁੱਢੀ ਹੋ ਚੱਲੀ ਆ।
ਹਾਂਜੀ, ਸਹੀ ਗੱਲ।
ਇਹ ਸਾਂਭੀ ਸੁੰਭੀ ਬਈ ਖਰਾਕ ਫਿਰ ਚਾਰ ਚੂਰ ਪਾਉਣਾ ਨਾ ਕਿ ਦਾਣਾ ਦੂਣੇ ਆਈ?
ਨਹੀਂ, ਇਹ ਤਾਂ ਚਾਰ ਚੂਰ ਨਹੀਂ ਜ਼ਿਆਦਾ ਹੁੰਦੀ ਆ ਬਾਈ ਯਾਰ।
ਠੀਕ ਆ ਵੀਰੇ।
ਹਾਂ,
ਤੇਰੀ ਖਰੀਦੀ ਆ ਕਿ ਘਰੇ ਤਿਆਰ ਕੀਤੀ?
ਨਹੀਂ, ਇਹ ਘਰ ਦੀ ਆ ਬਾਈ ਆਪਣੀ ਝੋਟੀ।
ਇਹ ਘਰ ਦੀ ਆ ਕੱਟੀ, ਆਹੋ ਬੰਨੀ ਹੁੰਦੀ ਸੀ ਤੇ ਮਈਆਂ ਤੇਰੇ ਉਹ ਦੂਜੀਆਂ ਵੀ ਹੁੰਦੀਆਂ ਨੀਲੀ ਦਾ ਜੀ, ਉਹ ਪਰਾਂ ਉਹ ਬੰਨੀ ਬੈਠਾ ਗੁੱਟ ਤੇ।
ਹਾਂ ਹਾਂ, ਉਹ ਪਿੱਛੇ ਬੰਨਤੀਆਂ। ਇਹ ਤਾਂ ਤੁਸੀਂ ਪੁਰਾਣੀਆਂ, ਕੋਈ ਵੀ ਬੰਦਾ ਆਪਣੀਆਂ ਪੁਰਾਣੀਆਂ ਵੀਡੀਓ ਕੱਢ ਕੇ ਵੇਖੂਗਾ ਨਾ, ਇਹ ਆਪਣੀ ਘਰ ਦੀ ਝੋਟੀ ਹੋਈ ਆ।
ਇੱਕ ਗੱਲ ਦੱਸਦਾ ਤੁਹਾਨੂੰ, ਹਾਂ ਇਹ ਜਿਹੜੀ ਚੰਗੇ ਦੁੱਧ ਵਾਲੀਆਂ ਮਈਆਂ ਮੁਈਆਂ ਉਹ ਗੁੱਠ ਤੇ ਲਾ ਦਿੰਦੇ ਆ ਪਤੰਦਰੋਂ, ਕੀ ਕਾਰਨ? ਇਹ ਕਿੱਲੇ ਤੁਸੀਂ ਆਹੀ ਦੋ ਰੱਖੇ ਵਪਾਰ ਲਈ ਹਨਾ?
ਉਹ ਉਧਰ ਨਹੀਂ ਨਹੀਂ, ਅਸਲ ਵਿੱਚ ਨਾ ਉਧਰ ਆਪਦੀਆਂ ਜਿਹੜੀਆਂ ਘਰ ਦੀਆਂ ਮੱਝਾਂ, ਇਹ ਫਿਰ ਸੇਲ ਵਰਤੇ ਨੂੰ ਆ ਜਾਂਦੀਆਂ ਹਨ।
ਆਹ ਮੈਂ ਚੱਲੜੀ ਇਹਨਾਂ ਦੀ ਚੰਗਾ ਦੁੱਧ ਦਿੰਦੀ ਆ ਹਨਾ ਬਈ, ਕਾਲੀ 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 ਕਾਲੀ।
ਆਹ ਬੂਰੀ ਉਹ ਬਈ ਹਰਿਆਣੇ ਚੋਂ ਲਿਆਂਦੀ ਸੀਗੀ ਆਪਾਂ।
ਤੇ ਆਹ ਬੂਰੀ ਕਿੰਨਾ ਦੇ ਦਿੰਦੀ ਆ?
ਬੂਰੀ ਨੇ ਬਈ ਇਹਨੇ 18 ਲੀਟਰ ਚਵਾਇਆ ਕੀ ਯਾਰ, ਤੇ ਹਜੇ ਵੀ ਇਹ ਥੱਲੇ 10-12 ਲੀਟਰ ਦੁੱਧ ਹੈਗਾ।
ਇਹਨੇ ਹੈ ਗੱਭਣ ਹੋ ਗਈ ਹੁਣ?
ਗੱਭਣ ਹੋ ਗਈ, ਗੱਭਣ ਹੋਈ ਗਈ ਉਹ 6.5 ਮਹੀਨਿਆਂ ਦੀ।
ਕਿੰਨੇ ਚਿਰ ਦੀ? 6.5 ਦੀ।
ਹਾਂ, ਹਜੇ ਵੀ ਬਹੁਤ ਦੁੱਧ ਦਈ ਜਾਂਦੀ ਹੈ।
ਫਿਰ ਤਾਂ ਠੀਕ ਆ ਯਾਰ, ਠੀਕ ਆ ਫਿਰ ਤਾਂ ਯਾਰ। ਇਹ ਨਹੀਂ ਵੇਚਣੀ?
ਇਹ ਯਾਰ ਵੇਚਣ ਦਾ ਇਹ ਵਿਚਾਰ ਜਿਆਦਾ ਹੈ ਨਹੀਂ ਕੋਈ।
ਨਹੀਂ ਨਹੀਂ ਨਹੀਂ, ਵੇਚ ਦੇਣੀ ਜਦੋਂ ਤੁਹਾਨੂੰ ਪੈਸੇ ਮਿਲਦੇ।
ਨਹੀਂ ਨਹੀਂ
ਲੈ ਜਾ ਤੁਸੀਂ ਫਿਰ ਸੱਜਰ ਭੜਕਾ ਦੇਣੀ ਉਦੋਂ ਦੀ ਹਨਾ।
ਹੂੰ, ਬਾਕੀ ਆਵੇ ਲੇਵਾ ਲੂਆ ਇਹਦਾ ਬਹੁਤ ਆ ਇਧਰੋਂ ਜਦੋਂ ਆਪਾਂ ਵੇਹਣੇ ਆ ਨਾ।
ਆਹ ਮਾੜਾ ਜਿਹਾ ਲੱਗਦਾ ਇਰਾਦਾ ਜਿਹੜਾ ਤੂੰ ਲੇਵਾ ਵਿਖਾਉਣ ਲੱਗ ਪਿਆ ਨਾ ਜਿਹੜਾ ਤੂੰ।
ਬਾਕੀ ਹੁਣ ਚੋਤੀਆਂ ਤਾਂ ਥੋੜਾ ਹੈ ਨਾ।
ਨਹੀਂ ਠੀਕ ਆ। ਨੰਬਰ ਪੁੱਤ?
ਨੰਬਰ 98727 16232, 98727 16232।
ਇੱਕ ਵਾਰੀ ਹੋਰ ਆਉਣ ਦੇ।
ਇੱਕ ਉਧਰ ਕੱਟਾ ਆ ਯਾਰ ਉਹ।
ਠੀਕ ਆ। ਜਿਹੜਾ ਇਹਦਾ ਮੈਂ ਤਾਂ ਜਿਹੜਾ ਦੋਵੇਂ ਲਊਗਾ ਫਰੀ ਦੇ ਦੀਆਂ, ਨਾਲ ਕੁਛ ਨਹੀਂ ਯਾਰ।
ਹਾਂ, ਇਹ ਯਾਰ ਬਾਦਸ਼ਾਹ ਦਾ ਕਹਿ ਕੇ ਦਿੱਤਾ ਹੋਵੇ।
ਹੈਂ
ਇਹ ਸੀਵਨ ਵੀ ਆਪਣੇ ਕੋਲੇ ਹੈਗਾ ਨਾਲ, ਤੇ ਊਂ ਤਾਂ ਵੇ ਚੰਗਾ ਹੋਵੇ ਜੇ ਕਿਸੇ ਨੇ ਸਾਂਭਣਾ ਹੋਵੇ ਤਾਂ।
ਕਿੰਨੇ ਦਾ ਦੇ ਦੇਗਾ ਇਹ ਤਾਂ ਦੱਸ ਦੇ।
ਇਹ ਦੇ ਦਾਂਗੇ 8000 ਦਾ,
ਜ਼ਿਆਦਾ ਯਾਰ 8000 ਤਾਂ
ਕੋਈ ਨਾ ਕਰ ਦਾਂਗੇ ਜਿੰਨੇ ਜਿਹੜਾ ਆਊਗਾ।
ਕਿੰਨੇ? ਮੈਨੂੰ 4500 ਦਾ ਲੱਗਦਾ ਯਾਰ।
4500, 4500 ਦਾ, 4500 ਦੇ ਤੇ।
ਨਹੀਂ ਨਹੀਂ ਹਾਸਾ ਨਹੀਂ ਗਾ ਯਾਰ, ਹੈ?
ਨਹੀਂ ਨਹੀਂ, ਇੰਨੇ ਕੁ।
ਕਿੰਨੇ ਦਾ ਫਿਰ?
ਤੈਨੂੰ ਮੈਂ ਕਿਹਾ ਤਾਂ ਹੈਗਾ ਇੰਨੇ ਕੁ ਦਾ।
ਮੈਂ ਜੱਸ ਨੂੰ ਕਰ ਦੇ ਯਾਰ।
ਯੈਸ ਨੋ, 6000 ਦਾ।
ਬਸ 5 ਦਾ ਦੇ ਦੇਂਗੇ ਹੁਣ, ਲੈ ਲੈ ਹੁਣ ਤਾਂ।
ਚੱਲ ਠੀਕ ਹੈ, ਚੰਗਾ।
ਫਿਰ ਜਾਣ ਦੇ, ਵੇਖੀ ਜੋ ਕੋਣੀ ਦਾ ਕਿਉਂ ਬਈ ਜਾਣੀ ਬਚਾਉਣੀ ਆ।
ਹਾਂ
ਲੈ ਜਾਓ ਯਾਰ ਚੜਾ ਕੇ। ਸੀਮਨ ਨਾਲ ਦੇ ਦੀ ਚੰਗਾ।
ਹਾਂ, ਸੀਮਨ ਨਾਲ ਹੈਗਾ।
ਇਹ 80 ਰੁਪਈਆਂ ਦਾ ਸਟਰਾ ਕੇ ਕਿੰਨੇ ਦਾ ਇਹ?
ਬਸ। ਕਿਹੜਾ ਇਹ ਬਖਸ਼ ਦਾ ਯਾਰ, ਪਤਾ ਨਹੀਂ ਆਪਾਂ ਨੂੰ ਤਾਂ ਕਿੰਨੇ ਦਾ।
300 ਦਾ, 350-400 ਦਾ ਹੋਊਗਾ ਨਾ ਬਾਈ।
ਹਾਂ, ਹੋਊਗਾ ਇੰਨੇ ਕੁ ਦਾ ਤਾਂ।
ਹੂੰ ਹੂੰ ਤੇ ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਰੋਡੇ, ਜ਼ਿਲ੍ਹਾ ਮੋਗਾ।